ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੱਸਣਾ ਚਾਹੁੰਦਾ, ਜਦੋਂ ਤਿਉਹਾਰ ਆਉਂਦਾ ਵਾ ਸਾਲ ਬਾਅਦ ਰੱਖੜੀ ਦਾ, ਭੈਣ ਭਰਾ ਦਾ ਜੋ ਹੁੰਦਾ ਵਾ, ਸਾਲ ਬਾਅਦ ਇੱਕੋ ਵਾਰੀ ਤਿਉਹਾਰ ਹੁੰਦਾ ਵਾ, ਤਾਂ ਭੈਣ ਭਰਾ ਦਾ ਪਿਆਰ ਦਾ ਪਤਾ ਲੱਗਦਾ ਵਾ। ਇੱਦਾਂ ਰਿਸ਼ਤੇ 'ਚ ਭੈਣ ਭਰਾ ਦਾ ਬਣੇ ਹੁੰਦੇ ਆ। ਭੈਣ ਆਉਂਦੀ ਆ ਰੱਖੜੀ ਲੈ ਕੇ ਭਰਾ ਲਈ ਬੰਨ੍ਹਣ ਲਈ, ਗੁੱਟ 'ਤੇ ਬੰਨ੍ਹਣ ਲਈ ਆਈ ਸੀ, ਵੱਡੀ ਭੈਣ ਪਹੁੰਚੀ ਅਤੇ ਬਹੁਤ ਵਧੀਆ ਪਿਆਰ ਸ਼ਾਂਤੀ ਮਿਲਦੀ ਮਨ ਨੂੰ ਭੈਣ ਨੂੰ ਬੰਨ੍ਹ ਕੇ ਭਰਾ ਨੂੰ। ਬਾਕੀ ਮੈਂ ਇਹ ਕਹਿਣਾ ਚਾਹੁੰਦਾ, ਕੋਈ ਪਿਆਰ ਦਾ ਭੁੱਖਾ ਨਹੀਂ ਹੁੰਦਾ ਜਾਂ ਪੈਸੇ ਦਾ। ਭੈਣ ਨੇ ਸਾਲ 'ਚ ਇੱਕੋ ਵਾਰੀ ਮੌਕਾ ਮਿਲਦਾ, ਬਾਕੀ ਰੱਖੜੀ ਬੰਨ੍ਹਣੀ, ਭੈਣ ਵੀ ਖੁਸ਼ ਹੁੰਦਾ ਮਨ ਰੱਖੜੀ ਬੰਨ੍ਹਣ ਲੱਗਿਆ, ਭਰਾ ਦਾ ਵੀ ਖੁਸ਼ ਹੁੰਦਾ ਵਾ। ਉਹ ਰਿਸ਼ਤੇ ਥੋੜ੍ਹੇ ਕਿੱਦਾਂ ਥੋੜ੍ਹੇ ਪਿੱਛੇ ਜਾਣ ਡੇ, ਇੱਦਾਂ ਸਾਰੇ ਰਿਸ਼ਤੇ ਪਿੱਛੇ ਜਾਣ ਡੇ, ਇੱਦਾਂ ਵੱਡਿਆਂ ਦੀ ਕਦਰ ਥੋੜ੍ਹੀ ਘਟਦੀ ਜਾਣ ਡਈ ਆਉਣ ਵਾਲੇ ਟਾਈਮ ਦੇ ਹਿਸਾਬ ਨਾਲ। ਦਿਨ ਚੇਂਜ ਹੋਈ ਜਾਂਦੇ ਦਿਨੋਂ ਦਿਨ। ਉਹ ਮੈਂ ਗੱਲ ਕਰਨ ਡਿਆ, ਭੈਣ ਦਾ ਭਰਾ ਦੀ ਰੱਖੜੀ ਬੰਨ੍ਹਣ ਆਉਂਦੀ ਹੈ। ਸਾਰੇ ਭਰਾ ਬਣਾਇਆ ਕਰੋ, ਸਾਰੀਆਂ ਭੈਣਾਂ ਆ ਕੇ ਬੰਨ੍ਹਿਆ ਕਰੋ। ਇਹ ਸਾਲ 'ਚ ਇੱਕੋ ਮੌਕਾ ਹੁੰਦਾ ਰਿਸ਼ਤੇ ਬਾਰੇ। ਬਾਕੀ ਬਹੁਤ ਵਧੀਆ ਜਿਹੜੇ ਭੈਣਾਂ ਬੰਨ੍ਹ ਕੇ ਜਾਂਦੀਆਂ ਵਾ। ਬਾਕੀ ਉਹ ਰੁਪਈਆ 1000, 1500, 2000 ਜਾਂ ਸੂਟ ਵੀ ਲੈ ਲੈ ਜਾਂਦੀਆਂ ਵਾ। ਉਹ ਸੂਟ ਦੀਆਂ ਨਾ ਪੈਸੇ ਦੀਆਂ ਭੁੱਖੀਆਂ ਹੁੰਦੀਆਂ। ਅੱਗੇ ਵੀ ਚਲੋ ਸਾਲ ਉਹਨਾਂ ਦਾ ਕੰਮ ਚੱਲਦਾ ਵਾ, ਸਭ ਕੁਛ ਮਿਲੀ ਜਾਂਦਾ ਬਾਬੇ ਦੀ ਕਿਰਪਾ ਨਾਲ। ਜਿਹੜੀ ਦੁਆਵਾਂ ਭਰਾ ਨੂੰ ਦਿੰਦੀਆਂ ਹਮੇਸ਼ਾ, ਉਹਨਾਂ ਦਾ ਭਰਾ ਉੱਡਦਾ ਫਿਰਦਾ ਹਮੇਸ਼ਾ ਸਾਲ। ਇਹੋ ਰੱਖੜੀ ਨਾ ਬੰਨ੍ਹੀ ਹੋਏ ਭਰਾ ਦੇ ਗੁੱਟ 'ਚ ਬੜਾ ਹੁੰਦਾ। ਜਿਹਨਾਂ ਦੀਆਂ ਭੈਣਾਂ ਲਾ ਲਓ ਨਹੀਂ ਲੱਭਦੀਆਂ ਭਰਾਵਾਂ ਨੂੰ ਬੰਨ੍ਹਣ ਲਈ, ਜਾਂ ਲਾ ਲਓ ਕੋਈ ਗੱਲਬਾਤ ਕਰਕੇ ਘਰ ਦੀਆਂ ਮੁਸ਼ਕਲਾਂ ਕਰਕੇ ਨਹੀਂ ਆ ਸਕਦੀਆਂ, ਜਾਂ ਲੜਾਈ ਘਰਾਂ 'ਚ ਪਈ ਰਹਿੰਦੀ ਹੈ, ਭੈਣ ਭਰਾ ਦੇ ਰਿਸ਼ਤੇ ਟੁੱਟਦੇ ਜਾਣ ਡੇ ਆ। ਮੈਂ ਕਿ ਮੈਂ ਦੱਸਣਾ ਚਾਹੁੰਦਾ, ਇਹ ਭਰਾ ਜਿਹੜੇ ਆ ਸਾਰੇ ਆਪਣੇ ਰੱਖੜੀ ਬੰਨ੍ਹਿਆ ਕਰੋ ਭੈਣ ਕੋਲ। ਬਾਕੀ ਇਹੋ ਮੈਂ ਇੱਕ ਰਿਸ਼ਤਾ ਦੱਸਣਾ ਚਾਹੁੰਦਾ ਦਾ, ਜਿਨ੍ਹਾਂ ਦੀਆਂ ਭੈਣਾਂ ਲਾ ਲਓ ਤਾਂ ਬੰਨ੍ਹਣ ਆਉਂਦੀਆਂ, ਭਰਾ ਨਹੀਂ ਹੁੰਦੇ, ਉਹਨਾਂ ਦੇ ਦਿਲ 'ਤੇ ਪੁੱਛਿਆ ਕਰੋ ਕੀ ਬੀਤਦੀ ਹੈ। ਜਿਹੜੇ ਭਰਾ ਹੋਣ ਕਾਰਨ ਵੀ ਨਾ ਭੈਣਾਂ ਵੀ ਰੱਖੜੀਆਂ ਬੰਨ੍ਹਣ, ਬਹੁਤ ਮਾੜੀ ਗੱਲ ਆ। ਇੱਦਾਂ ਹੀ ਭੈਣਾਂ ਦੀ ਗੱਲ ਵਾ, ਜਿਨ੍ਹਾਂ ਦੀ ਨਹੀਂ ਭੈਣ ਹੁੰਦੀ ਉਹ ਭਰਾ ਨੂੰ ਬੜਾ ਔਖਾ ਹੁੰਦਾ ਵਾ, ਮੇਰੀ ਭੈਣ ਆ ਕੇ ਰੱਖੜੀ ਬੰਨੇ, ਬਹੁਤ ਮਨ ਸ਼ਾਂਤੀ ਮਿਲਦੀ ਜਦੋਂ ਨਹੀਂ ਹੁੰਦਾ। ਜਿਨ੍ਹਾਂ ਦਾ ਹੈਗਾ ਵਾ ਉਹਨਾਂ ਦਾ ਬਹੁਤ ਵਧੀਆ, ਚਲੋ ਚੱਲੀ ਜਾਂਦਾ ਵਾ। ਬੰਨ੍ਹਣਾ ਆਉਣਾ ਚਾਹੀਦਾ, ਰਿਸ਼ਤਾ ਬਣਨਾ ਚਾਹੀਦਾ ਹਮੇਸ਼ਾ ਰਹੇ ਇੱਦਾਂ। ਪਹਿਲਾਂ ਨਾਲੋਂ ਨਿੱਕੇ ਹੁੰਦੇ ਇਕੱਠੇ ਰਹੇ, ਇਕੱਠੇ ਪਲੇ ਹੁੰਦੇ ਆ। ਦਿਨ ਭੈਣ ਭਰਾ ਹਮੇਸ਼ਾ ਯਾਦ ਕਰਦਾ ਵਾ। ਜਦੋਂ ਵਿਆਹੀ ਜਾਂਦੀਆਂ, ਘਰਾਂ 'ਚ ਚਲ ਜਾਂਦੀਆਂ ਵਾ, ਉਹਨਾਂ ਨੂੰ ਮੁਸ਼ਕਲ ਪੈ ਜਾਂਦੀ, ਭਰਾ ਨੂੰ ਚਲੋ ਮੁਸ਼ਕਲ ਪੈ ਜਾਂਦੀ ਹੈ ਥੋੜ੍ਹਾ ਘਰ ਦੇ ਹਾਲਾਤਾਂ ਕਰਕੇ ਮਿਲਣਾ ਜੁਲਣਾ ਜਿਹੜਾ ਥੋੜ੍ਹਾ ਦੂਰ ਕਰ ਦਿੰਦੇ ਆ। ਭੈਣ ਵੀ ਨਹੀਂ ਹੁੰਦੀ ਰੱਖੜੀ ਲੈ ਕੇ ਇੱਦਾਂ ਹੀ ਟਾਈਮ ਟਾਈਮ ਨਾਲ ਨਹੀਂ ਲੱਗਦਾ। ਆਉਣਾ ਚਾਹੀਦਾ, ਸਾਰੀਆਂ ਭੈਣਾਂ ਪਹੁੰਚਣੀਆਂ ਚਾਹੀਦੀਆਂ ਵਾ। ਬਾਕੀ ਭਰਾ ਵੀ ਇੱਦਾਂ ਹੀ ਹਮੇਸ਼ਾ ਸਾਥ ਰਹਿਣ, ਭੈਣਾਂ ਦੇ ਸਿਰ 'ਤੇ ਵੀ ਉੱਡਦੇ ਫਿਰਦੇ ਜੋ ਅੱਜ ਕੱਲ੍ਹ ਬਣੇ ਜਾਂ ਲਾ ਲਓ ਅੰਦਰ ਆ ਬਾਹਰ ਵਾ, ਕੁਛ ਵੀ ਕਰਨ ਡੇ ਆ। ਉਹ ਭੈਣ ਭਰਾ ਦਾ ਰਿਸ਼ਤਾ ਹੁੰਦਾ ਫੇਰ ਹੀ ਸਭ ਕੁਛ ਕਰਦੇ ਆ।
ਤੇ ਬਾਕੀ ਇਹੋ ਹੀ ਮੈਂ ਦੱਸਣਾ ਚਾਹੁੰਦਾ, ਇੱਦਾਂ ਹੀ ਹਮੇਸ਼ਾ ਭੈਣਾਂ ਖੁਸ਼ ਰਹਿਣ। ਮੈਂ ਮਾੜੀ ਜਾਣਕਾਰੀ ਦੇਵਾਂ। ਬਾਕੀ ਮੈਂ ਜੋ ਆਪਣਾ ਸੇਵਾਦਾਰ ਲਾਓ ਬਣਿਆ ਸੀ, ਆਪਣੇ ਭੈਣ ਭਰਾ ਦਾ ਰਿਸ਼ਤਾ ਦੱਸਣ ਲੱਗਾ। ਵੱਡੀ ਭੈਣ ਰੱਖੜੀ ਲੈ ਕੇ ਆਈ ਸੀ ਤੇ ਮੰਗਲਵਾਰ ਤੇ ਮੰਗਲਵਾਰ ਮੈਂ ਪੱਕਾ ਹੀ ਸੇਵਾ 'ਤੇ ਜਾਂਦਾ ਹੁੰਦਾ। ਅੱਜ ਭੈਣ ਨੇ ਕਿਹਾ, ਕੱਲ੍ਹ ਸ਼ਾਮੀ ਪਹੁੰਚੀ ਸੀ, ਲੇਟ ਪਹੁੰਚੀ ਸੀ, ਭਰਾ ਰੱਖੜੀ ਬੰਨ੍ਹਣੀ ਤੇ ਮੈਂ ਸੇਵਾ ਬਾਬੇ ਕੋਲ ਸੱਦ ਕੇ ਮੈਂ ਭੈਣ ਭਰਾ ਦਾ ਰਿਸ਼ਤਾ ਜਿਹੜਾ ਹਮੇਸ਼ਾ ਸੇਵਾ ਚੱਲਦੀ ਰਹਿਣੀ ਉਹਦੇ ਪੈਰਾਂ ਪਿੱਛੇ, ਭੈਣ ਦੇ ਪੈਰਾਂ ਪਿੱਛੇ ਕਰਦਾ ਰਹਿਣਾ ਵਾ, ਜਾਂਦਾ ਰਹਿਣਾ ਮੰਗਲਵਾਰ ਹੀ। ਉੱਦਾਂ ਹੀ ਚਲੋ ਸੇਵਾ ਕਰੀ ਦੀ ਹੈ ਪਿੰਡ 'ਚ ਵੀ। ਵੀ ਤੁਹਾਨੂੰ ਅੱਗੇ ਜਾਣਕਾਰੀ ਦੇਵਾਂਗਾ ਆਪਣੇ ਬਾਰੇ। ਤੇ ਬਾਕੀ ਇਹ ਮੈਂ ਦੱਸਣ ਡਿਆ, ਆਪਣੇ ਦਿਲ ਦੀ ਗੱਲ ਦੱਸਣਾ ਚਾਹੁੰਦਾ ਸੀ। ਬਾਕੀ ਮੇਰੇ ਸਾਰੀਆਂ ਭੈਣਾਂ, ਭਰਾ, ਲਾਈਕ ਜੋ ਬਜ਼ੁਰਗ ਮਾਤਾ, ਪਿਆਰ ਆ ਸਾਰਾ ਹੀ। ਬਾਕੀ ਸਾਰਿਆਂ ਨੇ ਵੇਖਣਾ, ਮੇਰੀਆਂ ਭੈਣਾਂ ਨੇ, ਭਰਾਵਾਂ ਨੇ ਵੀ, ਸਾਰੇ ਵੇਖ ਕੇ ਕਿ ਮੇਰੇ ਦਿਲ ਦੀ ਗੱਲ ਵਧੀਆ ਲੱਗੀ ਹੈ। ਅਗਾਂਹ ਤੁਹਾਨੂੰ ਮੈਂ ਹੋਰ ਵੀ ਮੌਕਾ ਦੇਵਾਂਗਾ ਆਪਣੇ ਜ਼ਿੰਦਗੀ 'ਚ, ਜੋ ਮੌਕਾ ਸੇਵਾ ਪਾਣੀ ਕਰਾਂਗਾ, ਉਹ ਮੌਕਾ ਦੇਵਾਂਗਾ। ਤੇ ਬਾਕੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ, ਮੈਨੂੰ ਵੀ ਪਤਾ ਲੱਗੇ ਤੁਹਾਡਾ ਆਪਣਾ ਬਾਊ ਮੈਂ ਤਾਂ ਪਿੰਡ ਦੀ ਸੇਵਾ ਪਾਣੀ ਕਰਦਾ, ਚੀਜ਼ ਪਾਏ ਕਰੇਗਾ। ਤੇ ਲਾਈਕ ਤੇ ਸ਼ੇਅਰ ਕਰਕੇ ਮੈਨੂੰ ਦੱਸਿਓ, ਮੈਨੂੰ ਵੀ ਦਿਲ 'ਤੇ ਪਤਾ ਲੱਗੇਗਾ ਭੈਣ ਭਰਾ ਦਾ ਰਿਸ਼ਤਾ ਹੈਗਾ ਵਾ, ਦੁਨੀਆ 'ਚ ਚੱਲਦਾ ਆਏਗਾ ਹਮੇਸ਼ਾ, ਬਾਬੇ ਦੀ ਕਿਰਪਾ ਨਾਲ ਚੱਲਦਾ ਹੀ ਰਹਿਣਾ ਵਾ ਭੈਣ ਭਰਾ ਦਾ ਰਿਸ਼ਤਾ। ਬਾਕੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਦੱਸਿਓ।